Mukerian ਵਿੱਚ ਅੱਜ ਸਵੇਰੇ Hoshiarpur ਦੀ ਸੀਆਈਏ ਸਟਾਫ ਦੀ ਟੀਮ ਤੇ ਗੋਲੀਆਂ ਚੱਲਣ ਤੋਂ ਬਾਅਦ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਉੱਥੇ ਹੀ ਮੌਕੇ ਤੇ ਪੁੱਜੇ ਸੀਨੀਅਰ ਅਧਿਕਾਰੀਆਂ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਦੱਸ ਦਈਏ ਕਿ ਅੱਜ ਸਵੇਰੇ Mukerian ਦੇ ਪਿੰਡ ਮਹਿਤਪੁਰ ਵਿੱਚ ਪੁਲਿਸ ਨੂੰ ਨਜਾਇਜ਼ ਅਸਲੇ ਦੀ ਖਬਰ ਮਿਲੀ ਸੀ, ਜਿਸ ਤੋਂ ਬਾਅਦ Hoshiarpur ਦੀ ਸੀਆਈਏ ਸਟਾਫ ਦੀ ਟੀਮ ਰੇਡ ਕਰਨ ਪਹੁੰਚਦੀ ਹੈ ਤਾਂ ਰਾਣਾ ਨਾਮ ਦੇ ਵਿਅਕਤੀ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਉਸ ਵੱਲੋਂ ਤਿੰਨ ਫਾਇਰ ਕੀਤੇ ਗਏ, ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਮਾਮੂਲੀ ਚੋਟਾਂ ਲੱਗਦੀਆਂ ਹਨ ਤੇ ਦੂਜੇ ਮੁਲਾਜ਼ਮ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਸ਼ਹੀਦ ਹੋਇਆ ਨੌਜਵਾਨ Hoshiarpur ਦੇ ਗੜਦੀਵਾਲ ਦੇ ਪਿੰਡ ਜਡੋਰ ਦਾ ਰਹਿਣ ਵਾਲਾ ਸੀ। ਉੱਥੇ ਹੀ ਪੁਲਿਸ ਵੱਲੋਂ ਹੁਣ ਮਹਿਤਪੁਰ ਪਿੰਡ ਤੇ ਇਸ ਦੇ ਆਸ-ਪਾਸ ਦੇ ਪਿੰਡਾਂ ਵਿੱਚ ਅਪਰਾਧੀ ਦੀ ਭਾਲ ਕੀਤੀ ਜਾ ਰਹੀ ਹੈ ਤੇ ਥਾਂ-ਥਾਂ ਤੇ ਨਾਕੇ ਲਗਾਏ ਜਾ ਰਹੇ ਹਨ।
ਅਸੀਂ ਇੱਥੇ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਅੱਜ ਹੋਇਆ ਹੈਗਾ, ਜਿਹਦੇ ਵਿੱਚ ਸਾਡੀ ਸੀਆਈਏ ਦੀ ਪੁਲਿਸ ਪਾਰਟੀ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ, ਜਿਹਦੇ ਵਿੱਚ ਇੱਕ ਸੁਖਵਿੰਦਰ ਰਾਣਾ ਕੋਲੇ ਇਲੀਗਲ ਵੈਪਨ ਹੋਣ ਦੀ ਇਨਫੋਰਮੇਸ਼ਨ ਸੀਗੀ। ਉਹਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਉਹ ਕੁਝ ਦਿਨਾਂ ਪਹਿਲਾਂ ਹੀ ਬੇਲ ਆਊਟ ਆਇਆ ਸੀਗਾ, ਤੇ ਉਹਨੂੰ ਐਪਰੀਹੈਂਡ ਕਰਨ ਵਾਸਤੇ ਤੇ ਫਰਦਰ ਕਾਨੂੰਨੀ ਕਾਰਵਾਈ ਕਰਨ ਵਾਸਤੇ ਸੁਖਵਿੰਦਰ ਰਾਣਾ ਨੂੰ ਫੜਨ ਵਾਸਤੇ ਸਾਡੀ ਟੀਮ ਆਈ ਸੀਗੀ। ਤੇ ਜਦੋਂ ਸਾਡੀ ਟੀਮ ਉਹਨੂੰ ਫੜਨ ਲੱਗੀ ਹੈਗੀ ਤੇ ਉਹਨੇ ਜਿਹੜਾ ਹੈਗਾ ਆਪਣਾ ਇਲੀਗਲ ਵੈਪਨ ਯੂਜ਼ ਕਰਦੇ ਹੋਏ ਸਾਡੀ ਟੀਮ ਤੇ ਫਾਇਰ ਕੀਤਾ, ਤੇ ਇਸ ਫਾਇਰਿੰਗ 'ਚ ਜਿਹੜਾ ਹੈਗਾ ਸਾਡਾ ਇੱਕ ਮੁਲਾਜ਼ਮ ਜਿਹੜਾ ਕਾਂਸਟੇਬਲ ਅੰਮ੍ਰਿਤਪਾਲ ਹੈਗਾ, ਉਹਨੂੰ ਸੀਰੀਅਸ ਬੁਲਟ ਇੰਜਰੀ ਹੋਈ, ਤੇ ਉਸ ਤੋਂ ਬਾਅਦ ਉਹਨੇ ਦੂਜੇ ਮੁਲਾਜ਼ਮ ਤੇ ਫਾਇਰ ਕੀਤਾ। ਲੱਕੀਲੀ ਉਹ ਬਚ ਗਿਆ ਉਸ ਚੀਜ਼ ਤੋਂ ਤੇ ਉਹਨੂੰ ਕੋਈ ਇੰਜਰੀ ਨਹੀਂ ਹੋਈ। ਤੇ ਲੇਟਰ ਔਨ ਜਦੋਂ ਮੁਲਾਜ਼ਮ ਨੂੰ ਅਸੀਂ ਹਸਪੀਟਲ ਲੈ ਕੇ ਗਏ ਤੇ ਬਾਅਦ 'ਚ ਇਲਾਜ ਦੌਰਾਨ ਜਿਹੜਾ ਹੈਗਾ ਉਹ ਕਾਫੀ ਕ੍ਰਿਟੀਕਲ ਕੰਡੀਸ਼ਨ ਹੋਣ ਕਰਕੇ ਜਿਹੜਾ ਹੈਗਾ ਉਹ ਸ਼ਹੀਦ ਹੋ ਗਿਆ ਸਾਡਾ ਮੁਲਾਜ਼ਮ ਅੰਮ੍ਰਿਤਪਾਲ ਸਿੰਘ। ਤੇ ਫਰਦਰ ਜਿਹੜਾ ਹੈਗਾ ਅਸੀਂ ਇਹਨੂੰ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ, ਇਸ 'ਚ FIR ਵੀ ਦਰਜ ਕੀਤਾ ਜਾ ਰਿਹਾ ਹੈਗਾ ਤੇ ਜਿਹੜਾ ਕ੍ਰਿਮੀਨਲ ਹੈਗਾ ਉਹਨੂੰ ਫੜਨ ਦੀ ਭਾਲ ਵੀ ਪੁਲਿਸ ਵੱਲੋਂ ਜਾਰੀ ਹੈ।
ਸਰ, ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰੀਏ, ਗੈਂਗਸਟਰ ਕਿਸਮ ਦਾ ਹੈ ਜਾਂ ਉਹਦੇ ਤਸਕਰ ਅਸਲੇ ਦੀ ਤਸਕਰੀ ਕਰਦਾ ਹੈ, ਕਿਸ ਤਰ੍ਹਾਂ ਦਾ ਸਰ?
ਉੱਤੇ ਦੋ ਐਜ਼ ਆਫ now ਜਿਹੜਾ ਸਾਡੇ ਕੋਲ ਰਿਕਾਰਡ ਆਇਆ ਹੈਗਾ, ਉਹਦੇ ਦੋ FIR ਦਰਜ ਹੈਗੇ, 302, 307 ਦੇ FIR primarily ਜਿਹੜੇ ਸਾਡੇ ਕੋਲ ਰਿਕਾਰਡ ਆਇਆ ਹੈਗਾ। ਬਾਕੀ ਹੋਰ ਵੀ ਰਿਕਾਰਡ ਅਸੀਂ ਪਤਾ ਕਰ ਰਹੇ ਹੈਗੇ ਉਹਦਾ, ਤੇ ਹਾਲੇ ਤੱਕ ਜਿਹੜਾ ਹੈਗਾ ਕੋਈ ਕਿਸੇ ਪਾਰਟਿਕੂਲਰ ਗੈਂਗ ਨਾਲ ਉਹਦਾ ਐਸੋਸੀਏਸ਼ਨ ਸਾਹਮਣੇ ਨਹੀਂ ਆਇਆ ਹੈਗਾ, ਤੇ ਉਹ ਇਕੱਲਾ ਹੀ ਉਸ ਟਾਈਮ ਤੇ ਮੌਕੇ ਤੇ ਸੀਗਾ ਜਦੋਂ ਉਹ ਕ੍ਰਾਈਮ ਕਮਿਟ ਹੋਇਆ ਹੈਗਾ। ਬਾਕੀ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਜੋ ਵੀ ਡਿਟੇਲ ਸਾਹਮਣੇ ਆਏਗੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਤੇ ਹੁਣ ਦੀ ਕੀਤਾ ਹੈ।
ਹੁਣ ਤੱਕ ਕੀ ਕਾਰਵਾਈ ਸਾਹਮਣੇ ਆਈ ਹੈ ਜੀ, ਹੁਣ ਤੱਕ ਤੁਹਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ?
ਦੇਖੋ, ਸਾਡੇ ਮੁਲਾਜ਼ਮ ਨੇ ਜਿਹੜਾ ਬਹੁਤ ਹੀ ਬਹਾਦੁਰੀ ਨਾਲ ਜਿਹੜਾ ਹੈਗਾ ਆਪਣੀ ਡਿਊਟੀ ਨਿਭਾਈ ਤੇ ਆਪਣੀ ਡਿਊਟੀ ਕਰਦੇ ਹੋਏ ਜਿਹੜਾ ਹੈਗਾ ਉਹ ਸ਼ਹੀਦ ਹੋਇਆ ਹੈਗਾ। ਪੰਜਾਬ ਪੁਲਿਸ ਦਾ ਜਿਹੜਾ ਇੱਕ ਬਹਾਦਰੀ ਦਾ ਇਤਿਹਾਸ ਹੈਗਾ, ਉਹ ਜਿਹੜਾ ਹੈਗਾ ਉਸੀ ਲੜੀ 'ਚ ਜਿਹੜਾ ਹੈਗਾ। ਬਟ ਸਾਨੂੰ ਬਹੁਤ ਦੁੱਖ ਹੈਗਾ, ਬੜਾ ਅਨਫੋਰਚੂਨੇਟ ਇਨਸੀਡੈਂਟ ਹੈਗਾ, ਸਾਡੇ ਪਰਿਵਾਰ ਦਾ ਮੈਂਬਰ ਹੈਗਾ ਜਿਹਦਾ ਨੁਕਸਾਨ ਸਾਨੂੰ ਹੋਇਆ ਹੈਗਾ, ਤੇ ਫਰਦਰ ਜਿਹੜਾ ਹੈਗਾ ਅਸੀਂ ਉਹਦੀ ਭਾਲ 'ਚ ਲੱਗੇ ਹੋਏ ਹੈਗੇ, ਤੇ ਕ੍ਰਿਮੀਨਲ ਚਾਹੇ ਜੋ ਮਰਜ਼ੀ ਹੋਏ, ਉਹ ਕਾਨੂੰਨ ਤੋਂ ਭੱਜ ਨਹੀਂ ਸਕਦਾ, ਡਿਲੇ ਹੋ ਸਕਦਾ ਹੈਗਾ ਜੀ।
ਹਾਂ, ਤੇ ਮੈਂਬਰ ਕੌਣ ਸੀ ਘਰ ਦੇ, ਉਹਨੇ ਫੈਮਿਲੀ ਮੈਂਬਰ ਕੌਣ?
ਸਰ, ਇਲੀਗਲ ਵੈਪਨ ਰਾਣੇ ਵੱਲੋਂ ਯੂਜ਼ ਕੀਤਾ ਗਿਆ ਜੀ।
ਓਬਵੀਅਸਲੀ ਉਹਦੇ ਕੋਲ ਤਾਂ ਕੋਈ ਲਾਇਸੈਂਸ ਹੀ ਤਾਂ ਹੈਗਾ ਨਹੀਂ, ਤੇ ਉਹਦੇ ਉਹਨੇ ਇਲੀਗਲ ਵੈਪਨ ਯੂਜ਼ ਕਰਕੇ ਫਾਇਰ ਕੀਤਾ ਹੈਗਾ।
ਕੁੱਲ ਕਿੰਨੇ ਰਾਊਂਡ ਸਰ ਫਾਇਰ ਕੀਤੇ ਕੋਈ?
ਫੈਮਿਲੀ ਮੈਂਬਰ ਕੌਣ ਕੌਣ ਹੈ ਉਹਨਾਂ ਦੇ ਘਰ 'ਚ ਜੀ?
ਜਿਹੜੇ ਫਾਇਰ ਕੀਤੇ ਗਏ, ਪ੍ਰਾਇਮਰਲੀ ਜਿਹੜਾ ਸਾਨੂੰ ਆਇਆ ਹੈਗਾ, ਉਹ ਤਿੰਨ ਰਾਉਂਡ ਉਹਨੇ ਫਾਇਰ ਕੀਤੇ ਤੇ ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਬਾਕੀ ਡਿਟੇਲਸ ਬਾਅਦ ਚ ਦੇਵਾਂਗੇ। ਠੀਕ ਹੈ, thank you.
ਠੀਕ ਹੈ sir, thank you sir.